ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਪਹੁੰਚੇ ਹਾਂ ਚਾਂਦੀ ਵਾਲਾ, ਔਰ ਇਹ ਪਿੰਡ ਦੇ ਵਿੱਚ ਹੁੰਦੇ ਹੁੰਦੇ ਅੱਗੇ ਲਾਸਟ ਪਿੰਡਾਂ ਤੱਕ ਜਾਵਾਂਗੇ ਅਸੀਂ। ਔਰ ਇੱਥੇ ਜਿਹੜੇ ਹਾਲਾਤ ਦੇਖ ਰਹੇ ਹਾਂ, ਹਾਲਾਤ ਬਿਲਕੁਲ ਬਦ ਤੋਂ ਬਦਤਰ ਹੋ ਚੁੱਕੇ ਆ। ਔਰ ਲੋਕ ਇੱਕ ਜਿਸ ਤਰ੍ਹਾਂ ਅਸੀਂ ਟਾਪੂ ਤੇ ਜਾਂਦੇ ਆ ਜਾਂ ਕੋਈ ਬੀਚ ਤੇ ਜਾਂਦੇ ਆ, ਉਹੀ ਦੇਖਦੇ ਆ ਵੀ ਇੱਕ ਸਮੁੰਦਰੀ ਤੱਟ, ਤੇ ਕੁਦਰਤ ਨੇ ਇਹਨੂੰ ਸਮੁੰਦਰੀ ਤੱਟ ਬਣਾ ਦਿੱਤਾ, ਲੇਕਿਨ ਸਰਕਾਰਾਂ ਦਾ ਵੀ ਇੱਕ ਬੜਾ ਅਹਿਮ ਰੋਲ ਰਿਹਾ ਹੈ। ਅਹਿਮ ਰੋਲ ਮੈਂ ਇਸ ਲਈ ਸਰਕਾਰਾਂ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਜ਼ਮੀਨਾਂ ਨੇ, ਇਹ ਜ਼ਮੀਨਾਂ ਜਿਹੜੀ ਲੋਕ ਨੇ, ਆਬਾਦਕਾਰ ਨੇ, ਕਾਸ਼ਤਕਾਰ ਨੇ, ਇਹ ਕਾਸ਼ਤਕਾਰ ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ ਅੱਜ ਇਹ ਬੇਘਰ ਹੋ ਚੁੱਕੇ ਨੇ। ਤਾਂ ਅੱਜ ਵੀ ਜਿਹੜਾ ਸੰਤਾਪ ਦੇਖਦੇ ਅਸੀਂ ਪਿਛਲਾ ਸੰਨ 47 ਵਾਲਾ, ਉਹ ਸੰਤਾਪ ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਸੰਨ 47 ਵਿੱਚ ਲੋਕ ਉੱਜੜ ਕੇ ਆਏ ਸੀ, ਉਹੀ ਹੀ ਮੰਜ਼ਰ ਆ। ਪਰ ਇਸ ਮੰਜ਼ਰ ਨੂੰ ਕਿਸ ਤਰ੍ਹਾਂ ਕਿਸੇ ਚੀਜ਼ ਵਿੱਚ ਕਨਵਰਟ ਕੀਤਾ ਜਾਵੇ? ਸਰਕਾਰਾਂ ਦੀ ਜਿਹੜੀ ਨਾਕਾਮੀ ਰਹੀ ਆ ਸੰਨ 47 ਤੋਂ ਲੈ ਕੇ ਹੁਣ ਤੱਕ 75 76 ਸਾਲਾਂ ਵਿੱਚ, ਇਹ ਸਰਕਾਰਾਂ ਦੀ ਬੜੀ ਵੱਡੀ ਨਾਕਾਮੀ ਆ, ਕਿਉਂਕਿ ਸਰਕਾਰਾਂ ਨੇ ਜਿਹੜੀ ਇਹ ਬਾਰਡਰ ਪੱਟੀ ਦੀ ਗੱਲ ਕਰਾਂ, ਇਹ ਲੋਕਾਂ ਦੀ ਗੱਲ ਕਰਾਂ, ਇਹ ਲੋਕ ਬੜੇ ਮਹਾਨ ਔਰ ਬੜੇ ਯੋਧੇ ਔਰ ਮਾਰਸ਼ਲ ਲੋਕ ਨੇ, ਪਰ ਲੋਕਾਂ ਦੀ ਕੋਈ ਸਾਰ ਨਹੀਂ ਲੈਂਦੀ ਹੁੰਦੀ ਸਰਕਾਰਾਂ, ਇਹਨਾਂ ਦੀ ਕੋਈ ਸਾਰ ਨਹੀਂ ਲੈਂਦੀ ਲੋਕਾਂ ਦੀ। ਕਿਉਂਕਿ ਸੰਨ 47 ਜੇ ਗੱਲ ਕਰੀਏ, ਸੰਨ 61 ਔਰ 62 ਦੇ ਵਿੱਚ ਜ਼ਮੀਨਾਂ ਸਾਨੂੰ ਅਲਾਟਮੈਂਟ ਹੋਈਆਂ ਸੀ, ਪਰ ਅਲਾਟਮੈਂਟ ਦੇ ਨਾਲ ਸਾਡੇ ਆਬਾਦਕਾਰ, ਕਾਸ਼ਤਕਾਰ, ਅਸੀਂ ਮਾਲਕ ਇਸ ਚੀਜ਼ਾਂ ਦੇ, ਰਜਿਸਟਰੀ ਇੰਤਕਾਲ ਸਾਡੇ ਨੇ, ਪਰ ਪਾਲਿਸੀ 2007 ਦੇ ਤਹਿਤ ਜਿਹੜੀ ਸਰਕਾਰਾਂ ਨੇ ਰਾਜਨੀਤੀ ਖੇਡੀ ਆ, ਇਹ ਜ਼ਮੀਨਾਂ ਦਾ ਰੈਵਨਿਊ ਇਕੱਠਾ ਕਰਕੇ ਅਰਬਾਂ ਪਤੀ ਉਹ ਪਾਰਟੀਆਂ ਬਣ ਗਈਆਂ। ਪਰ 2014 ਵਿੱਚ ਉਹ ਪਾਲਿਸੀ ਫਿਰ ਜਿਹੜੀ ਹੈ ਬਾਹਰ ਉਹਨੂੰ ਤੋੜ ਕੇ ਇਹ ਜ਼ਮੀਨਾਂ ਤੋਂ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ। ਪਰ ਇੱਕ ਸਵਾਲ ਬੜਾ ਹੈ, ਸੰਨ 65 ਔਰ 71 ਦੀ ਜਿਹੜੀ ਲੜਾਈ ਹੋਈ ਸੀ, ਜਿਹੜਾ ਪਾਕਿਸਤਾਨ ਦਾ ਯੁੱਧ ਹੋਇਆ ਸੀ, ਉਹਨਾਂ ਦੇ ਜਨਰਲ ਕਿਆਨੀ ਦੱਸਦੇ ਆ ਕਿ ਜੇ ਬਾਰਡਰ ਤੇ ਜਿਹੜੇ ਰਾਏ ਸਿੱਖ ਲੋਕ ਨੇ, ਜੇ ਬਾਰਡਰ ਤੇ ਨਾ ਹੁੰਦੇ ਤਾਂ ਅਸੀਂ ਜਿਹੜਾ ਹੁਸੈਨੀਵਾਲ ਤੋਂ ਸਿੱਧਾ ਜਿੱਤ ਕੇ ਇਹ ਫਤਿਹ ਕਰਦੇ। 119 ਆਰਟੀ ਬ੍ਰਿਗੇਡ ਜਿਹੜੀ ਯੂਨਿਟ ਸੀ, 120 ਆਰਟੀਲਰੀ ਯੂਨਿਟ, ਉਹ ਦੱਸਦੀ ਆ, ਇਤਿਹਾਸ ਦੱਸਦਾ ਇੰਡੀਅਨ ਆਰਮੀ ਦਾ ਕਿ ਜੇ ਇੰਡੀਆ ਦੇ ਇਹ ਲੋਕ ਨਾ ਬਾਰਡਰ ਤੇ ਹੁੰਦੇ ਤੇ ਅੱਜ ਅਸੀਂ ਚੰਡੀਗੜ੍ਹ ਤੇ ਜਿਹੜਾ ਚੰਡੀਗੜ੍ਹ ਲੁਧਿਆਣਾ ਸਾਡਾ ਹੈ, ਇੱਥੇ ਅੱਜ ਪਾਕਿਸਤਾਨ ਦਾ ਕਬਜ਼ਾ ਹੁੰਦਾ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਇਸ ਲੋਕਾਂ ਦੀ ਬਾਰਡਰ ਪੱਟੀ ਦਾ ਜਿਹੜਾ ਇਤਿਹਾਸ ਹੈ, ਇਹਨੂੰ ਕਿਉਂ ਛੁਪਾਇਆ ਜਾ ਰਿਹਾ ਹੈ? ਇਹ ਲੋਕ ਜੇ ਹੜ੍ਹ ਆਉਂਦੇ ਨੇ, ਹੜ੍ਹਾਂ ਨਾਲ ਨਜਿੱਠਦੇ ਆ, ਜੇ ਯੁੱਧ ਦਾ ਮੈਦਾਨ ਹੁੰਦਾ, ਯੁੱਧ ਦੇ ਮੈਦਾਨ ਨਾਲ ਨਜਿੱਠਦੇ ਆ, ਤੇ ਪਰ ਇਹਨਾਂ ਲੋਕਾਂ ਦੇ ਨਾਲ ਕੋਈ ਸਰਕਾਰਾਂ ਨਹੀਂ ਖੜਦੀਆਂ। ਇਹ ਇੱਕ ਬੜਾ ਵੱਡਾ ਚਿੰਤਾ ਦਾ ਵਿਸ਼ਾ ਬਣਾ ਹੋਇਆ ਹੈ। ਪਰ ਮੈਂ ਦੱਸਣਾ ਚਾਹੁੰਦਾ ਵੀ ਜਿੰਨੀਆਂ ਸਾਡੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਜਿਨ੍ਹਾਂ ਨੇ ਵੱਡੇ ਵੱਡੇ ਇੱਕ ਅੰਦੋਲਨ ਕਰਕੇ ਇਤਿਹਾਸ ਰਚਿਆ ਵਰਲਡ ਦੇ ਵਿੱਚ, ਪਰ ਇਹਨਾਂ ਲਈ ਵੀ ਅੱਗੇ ਆਉਣ ਉਹ ਜਥੇਬੰਦੀਆਂ, ਇਹਨਾਂ ਲਈ ਉਹ ਲੜਾਈ ਲੜਨ। ਜਿਹੜੀ ਜ਼ਮੀਨਾਂ ਇਹਨਾਂ ਦੀਆਂ ਕਿਸਾਨਾਂ ਦੀ ਜ਼ਮੀਨਾਂ ਨੇ, ਕਿਸਾਨ ਜਥੇਬੰਦੀ ਕਹਿਣ ਨੂੰ ਕਿਸਾਨ ਜਥੇਬੰਦੀਆਂ ਨੇ, ਪਰ ਇਹ ਵੀ ਕਿਸਾਨ ਨੇ, ਇਹਨਾਂ ਦੀਆਂ ਜ਼ਮੀਨਾਂ ਵਾਪਸ ਕਰਾਈਆਂ ਜਾਣ। ਇਹ ਲੜਾਈ ਸਾਡੀ ਬਿਲਕੁਲ ਅਸੀਂ ਲੜਾਂਗੇ ਲੜਾਈ, ਔਰ ਅਸੀਂ ਕਿਸਾਨ ਜਥੇਬੰਦੀਆਂ ਨੂੰ ਕਹਿੰਦੇ ਆ ਕਿ ਤੁਸੀਂ ਵੀ ਅੱਗੇ ਆਓ, ਸਾਡਾ ਸਾਥ ਦਿਓ। ਅਸੀਂ ਵੀ ਤੁਹਾਡੇ ਨਾਲ ਧਰਨਿਆਂ ਤੇ ਗਏ ਸੀ, ਉੱਥੇ ਅਸੀਂ ਧਰਨਿਆਂ ਤੇ ਆਵਾਜ਼ ਬਣੇ ਆ, ਪਰ ਅੱਜ ਸਾਡੀ ਲੋਕ